ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਪੀਰੀਆਣਾ ਦੇ ਵਿੱਚ ਆਪਕੀ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਦੇ ਤਹਿਤ ਜਿਹੜਾ ਉਹ ਕੈਂਪ ਲਗਾਇਆ। ਸਾਡੇ ਵੱਖ-ਵੱਖ ਵਿਭਾਗ ਜਿਹੜੇ ਨੇ, ਉਹਨਾਂ ਦੇ ਅਧਿਕਾਰੀ ਸਾਹਿਬਾਨ ਇੱਥੇ ਪਹੁੰਚੇ ਨੇ। ਲੋਕ ਆਪਣੀਆਂ ਵੱਖ-ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲੈ ਕੇ ਆ ਰਹੇ ਨੇ ਔਰ ਉਹਨਾਂ ਦਾ ਮੌਕੇ ਤੇ ਨਿਪਟਾਰਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਕੁਝ ਸਮੱਸਿਆਵਾਂ ਜਿਹੜੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਇੱਥੇ ਨਿਪਟਾਰਾ ਨਹੀਂ ਹੋ ਰਿਹਾ, ਉਹ ਅਸੀਂ ਬਕਾਇਦਾ ਨੋਟ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਵੀ ਜਿਸ ਲੈਵਲ ਤੇ ਵੀ ਉਹਦਾ ਨਿਪਟਾਰਾ ਹੈ ਉਹ ਕਰਾਂਗੇ। ਸਾਡੇ ਕੋਲ ਅੱਜ ਇੱਥੇ ਜਲ ਸਪਲਾਈ ਵਿਭਾਗ, ਹੈਲਥ ਵਿਭਾਗ, ਮਾਲ ਵਿਭਾਗ, ਬਿਜਲੀ ਬੋਰਡ, ਪੈਨਸ਼ਨਾਂ ਵਾਲਾ ਵਿਭਾਗ। ਅੱਜ ਕਾਫੀ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਕਾਫੀ ਸਾਡੇ ਭੈਣ ਭਰਾ ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਜਿਨ੍ਹਾਂ ਦੇ ਕੋਈ ਜਨਮ ਸਰਟੀਫਿਕੇਟ ਨਹੀਂ ਸੀਗੇ ਮਿਲ ਰਹੇ, ਕੋਈ ਮੌਤ ਸਰਟੀਫਿਕੇਟ ਨਹੀਂ ਸੀਗੇ ਮਿਲ ਰਹੇ, ਐਸਸੀ ਸਰਟੀਫਿਕੇਟ ਨਹੀਂ ਸੀਗੇ ਮਿਲ ਰਹੇ, ਉਹ ਸਾਰਾ ਹੀ ਅਮਲਾ ਫੈਲਾ ਜਿਹੜਾ ਹੈ ਉਹ ਇੱਥੇ ਬੈਠਾ ਔਰ ਉਹਨਾਂ ਨੂੰ ਮੌਕੇ ਤੇ ਹੀ ਜਿਹੜੇ ਆ ਉਹ ਸਰਟੀਫਿਕੇਟ ਮੁਹੱਈਆ ਕਰਵਾਏ ਜਾ ਰਹੇ ਨੇ। ਸੋ ਮੈਂ ਜਨਤਾ ਨੂੰ ਅਪੀਲ ਕਰਦਾ ਕਿ ਰੋਜ਼ ਸਾਡੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕੈਂਪ ਲੱਗ ਰਹੇ ਨੇ, ਸੋ ਮੀਡੀਆ ਦੇ ਨਾਲ ਟੱਚ ਰਹੋ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਇੱਕ ਅਹਿਮ ਫੈਸਲਾ ਲੋਕਾਂ ਦੇ ਹੱਕ ਦੇ ਵਿੱਚ ਲਿਆ ਕਿ ਅਸੀਂ ਪਿੰਡ-ਪਿੰਡ ਜਾ ਕੇ, ਹਰ ਪਿੰਡ ਦੇ ਵਿੱਚ ਕੈਂਪ ਲਾ ਕੇ, ਆਪਣੇ ਅਧਿਕਾਰੀ ਉੱਥੇ ਬੁਲਾ ਕੇ ਅਸੀਂ ਲੋਕਾਂ ਦੇ ਜਿਹੜੇ ਆ ਉਹ ਕੰਮ ਕਰਾਂਗੇ। ਸੋ ਸਾਨੂੰ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ। ਨੈਕਸਟ ਸਾਡੇ ਹਲਕੇ ਦਾ ਕੈਂਪ ਜਿਹੜਾ ਸੋਮਵਾਰ ਨੂੰ ਰੋਮਾਣਾ ਚੱਕ ਦੇ ਵਿੱਚ ਵੀ ਲੱਗ ਰਿਹਾ। ਹੋਰ ਵੀ ਅਸੀਂ ਕੋਈ ਵੀ ਪਿੰਡ, ਪੂਰੇ ਪੰਜਾਬ ਦਾ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਛੱਡਣਾ ਜਿੱਥੇ ਜਿਹੜੇ ਇਹ ਕੈਂਪ ਨਹੀਂ ਲੱਗਣਗੇ। ਸੋ ਆਓ ਆਪਾਂ ਰਲ ਮਿਲ ਕੇ ਜਿੰਨੇ ਵੀ ਆਪਣੇ ਕੰਮਾਂ ਵਾਸਤੇ ਜਦੋਂ ਆਪਾਂ ਛੁੱਟੀ ਕਰਕੇ ਕਿਤੇ ਜਾਂਦੇ ਹਾਂ, ਫਿਰ ਲਾਈਨਾਂ ਦੇ ਵਿੱਚ ਲੱਗਦੇ ਹਾਂ, ਉੱਥੇ ਜਾ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ। ਸੋ ਜਦੋਂ ਸਾਡੇ ਪਿੰਡ ਦੇ ਵਿੱਚ ਕੈਂਪ ਲੱਗੇ, ਸਰਕਾਰ ਤੁਹਾਡੇ ਘਰ ਦੇ ਵਿੱਚ ਆਵੇ, ਤੁਹਾਡੇ ਦੁਆਰ ਦੇ ਵਿੱਚ ਆਵੇ, ਉਦੋਂ ਆਪਣੇ ਇਹ ਕੰਮ ਜਿਹੜੇ ਆ ਉਹ ਜ਼ਰੂਰ ਕਰੋ। ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਪੀਰੀਆਣਾ ਦੇ ਵਿੱਚ ਆਪਕੀ ਸਰਕਾਰ ਆਪਦੇ ਦੁਆਰ ਪ੍ਰੋਗਰਾਮ ਦੇ ਤਹਿਤ ਜਿਹੜਾ ਉਹ ਕੈਂਪ ਲਗਾਇਆ। ਸਾਡੇ ਵੱਖ-ਵੱਖ ਵਿਭਾਗ ਜਿਹੜੇ ਨੇ, ਉਹਨਾਂ ਦੇ ਅਧਿਕਾਰੀ ਸਾਹਿਬਾਨ ਇੱਥੇ ਪਹੁੰਚੇ ਨੇ। ਲੋਕ ਆਪਣੀਆਂ ਵੱਖ-ਵੱਖ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲੈ ਕੇ ਆ ਰਹੇ ਨੇ ਔਰ ਉਹਨਾਂ ਦਾ ਮੌਕੇ ਤੇ ਨਿਪਟਾਰਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਕੁਝ ਸਮੱਸਿਆਵਾਂ ਜਿਹੜੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਇੱਥੇ ਨਿਪਟਾਰਾ ਨਹੀਂ ਹੋ ਰਿਹਾ, ਉਹ ਅਸੀਂ ਬਕਾਇਦਾ ਨੋਟ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਵੀ ਜਿਸ ਲੈਵਲ ਤੇ ਵੀ ਉਹਦਾ ਨਿਪਟਾਰਾ ਹੈ ਉਹ ਕਰਾਂਗੇ। ਸਾਡੇ ਕੋਲ ਅੱਜ ਇੱਥੇ ਜਲ ਸਪਲਾਈ ਵਿਭਾਗ, ਹੈਲਥ ਵਿਭਾਗ, ਮਾਲ ਵਿਭਾਗ, ਬਿਜਲੀ ਬੋਰਡ, ਪੈਨਸ਼ਨ ਵਾਲਾ ਵਿਭਾਗ। ਅੱਜ ਕਾਫੀ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਕਾਫੀ ਸਾਡੇ ਭੈਣ ਭਰਾ ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਜਿਨ੍ਹਾਂ ਦੇ ਕੋਈ ਜਨਮ ਸਰਟੀਫਿਕੇਟ ਨਹੀਂ ਸੀਗੇ ਮਿਲ ਰਹੇ, ਕੋਈ ਮੌਤ ਸਰਟੀਫਿਕੇਟ ਨਹੀਂ ਸੀਗੇ ਮਿਲ ਰਹੇ, ਐਸਸੀ ਸਰਟੀਫਿਕੇਟ ਨਹੀਂ ਸੀਗੇ ਮਿਲ ਰਹੇ, ਉਹ ਸਾਰਾ ਹੀ ਅਮਲਾ ਫੈਲਾ ਜਿਹੜਾ ਹੈ ਉਹ ਇੱਥੇ ਬੈਠਾ ਹੈ ਔਰ ਉਹਨਾਂ ਨੂੰ ਮੌਕੇ ਤੇ ਹੀ ਜਿਹੜੇ ਆ ਉਹ ਸਰਟੀਫਿਕੇਟ ਮੁਹੱਈਆ ਕਰਵਾਏ ਜਾ ਰਹੇ ਨੇ। ਸੋ ਮੈਂ ਜਨਤਾ ਨੂੰ ਅਪੀਲ ਕਰਦਾ ਕਿ ਰੋਜ਼ ਸਾਡੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕੈਂਪ ਲੱਗ ਰਹੇ ਨੇ, ਸੋ ਮੀਡੀਆ ਦੇ ਨਾਲ ਟੱਚ ਰਹੋ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਇੱਕ ਅਹਿਮ ਫੈਸਲਾ ਲੋਕਾਂ ਦੇ ਹੱਕ ਦੇ ਵਿੱਚ ਲਿਆ ਹੈ ਕਿ ਅਸੀਂ ਪਿੰਡ-ਪਿੰਡ ਜਾ ਕੇ, ਹਰ ਪਿੰਡ ਦੇ ਵਿੱਚ ਕੈਂਪ ਲਾ ਕੇ, ਆਪਣੇ ਅਧਿਕਾਰੀ ਉੱਥੇ ਬੁਲਾ ਕੇ ਅਸੀਂ ਲੋਕਾਂ ਦੇ ਜਿਹੜੇ ਆ ਉਹ ਕੰਮ ਕਰਾਂਗੇ। ਸੋ ਸਾਨੂੰ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ। ਨੈਕਸਟ ਸਾਡੇ ਹਲਕੇ ਦਾ ਕੈਂਪ ਜਿਹੜਾ ਸੋਮਵਾਰ ਨੂੰ ਰਮਾਣਾ ਚੱਕ ਦੇ ਵਿੱਚ ਵੀ ਲੱਗ ਰਿਹਾ। ਹੋਰ ਵੀ ਅਸੀਂ ਕੋਈ ਵੀ ਪਿੰਡ, ਪੂਰੇ ਪੰਜਾਬ ਦਾ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਛੱਡਣਾ ਜਿੱਥੇ ਜਿਹੜੇ ਇਹ ਕੈਂਪ ਨਹੀਂ ਲੱਗਣਗੇ। ਸੋ ਆਓ ਆਪਾਂ ਰਲ ਮਿਲ ਕੇ ਜਿੰਨੇ ਵੀ ਆਪਣੇ ਕੰਮਾਂ ਵਾਸਤੇ ਜਦੋਂ ਆਪਾਂ ਛੁੱਟੀ ਕਰਕੇ ਕਿਤੇ ਜਾਂਦੇ ਹਾਂ, ਫਿਰ ਲਾਈਨਾਂ ਦੇ ਵਿੱਚ ਲੱਗਦੇ ਹਾਂ, ਉੱਥੇ ਜਾ ਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ। ਸੋ ਜਦੋਂ ਸਾਡੇ ਪਿੰਡ ਦੇ ਵਿੱਚ ਕੈਂਪ ਲੱਗੇ, ਸਰਕਾਰ ਤੁਹਾਡੇ ਘਰ ਦੇ ਵਿੱਚ ਆਵੇ, ਤੁਹਾਡੇ ਦੁਆਰ ਦੇ ਵਿੱਚ ਆਵੇ, ਉਦੋਂ ਆਪਣੇ ਇਹ ਕੰਮ ਜਿਹੜੇ ਆ ਉਹ ਜ਼ਰੂਰ ਕਰੋ।